ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਸਾਰਿਆਂ ਦਾ।
ਸਤਿ ਸ੍ਰੀ ਅਕਾਲ।
ਅੱਜ ਅਸੀਂ ਇੱਕ ਬਹੁਤ ਹੀ ਖਾਸ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ। ਉਹ ਲੋਕ ਜੋ ਸਮਾਜ ਵਿੱਚ ਘੱਟ ਮਿਲਦੇ ਨੇ, ਪਰ ਜਿਨ੍ਹਾਂ ਦਾ ਅਸਰ ਇਹ ਕਹਿ ਲਓ ਬਹੁਤ ਡੂੰਘਾ ਹੁੰਦਾ ਹੈ।
ਹਾਂਜੀ, ਦੁਰਲੱਭ ਰੂਹਾਂ।
ਬਿਲਕੁਲ। ਤੇ ਸਾਡੇ ਕੋਲ ਇਸ ਤੇ ਇੱਕ ਬਹੁਤ ਵਧੀਆ ਲਿਖਤ ਦੇ ਕੁਝ ਹਿੱਸੇ ਨੇ, ਦੁਰਲੱਭ ਰੂਹਾਂ, ਯੁੰਗ ਅਤੇ ਗੁਰਬਾਣੀ ਦੇ ਦ੍ਰਿਸ਼ਟੀਕੋਣ। ਇਸੇ ਤੇ ਆਪਾਂ ਅੱਜ ਗੱਲਬਾਤ ਕਰਾਂਗੇ।
ਹਾਂ, ਤੇ ਕੋਸ਼ਿਸ਼ ਇਹੀ ਰਹੇਗੀ ਕਿ ਸਮਝੀਏ ਆਖਿਰ ਇਹ ਲੋਕ ਨੇ ਕੌਣ, ਕੀ ਖਾਸੀਅਤਾਂ ਨੇ ਇਹਨਾਂ ਦੀਆਂ ਤੇ ਸਮਾਜ ਲਈ ਜਾਂ ਕਹਿ ਲਓ ਆਤਮਿਕ ਤੌਰ ਤੇ ਇਹਨਾਂ ਦੀ ਕੀ ਮਹੱਤਤਾ ਹੈ।
ਹਾਂਜੀ, ਤੇ ਖਾਸ ਗੱਲ ਇਹ ਵੇਖਣੀ ਹੈ ਕਿ ਕਿਵੇਂ ਮਨੋਵਿਗਿਆਨ, ਮਤਲਬ ਕਾਰਲ ਯੁੰਗ ਦੇ ਵਿਚਾਰ, ਤੇ ਦੂਜੇ ਪਾਸੇ ਗੁਰਬਾਣੀ ਦੀ ਸਿੱਖਿਆ ਇਸ ਮੁੱਦੇ ਤੇ ਇੱਕੋ ਜਿਹੀ ਗੱਲ ਕਰਦੇ ਨਜ਼ਰ ਆਉਂਦੇ ਨੇ।
ਬਿਲਕੁਲ, ਇਹ ਬੜੀ ਦਿਲਚਸਪ ਸਾਂਝ ਹੈ।
ਤੇ ਸ਼ੁਰੂਆਤ ਹੀ ਦੇਖੋ ਕਿੰਨੀ ਅਜੀਬ ਹੈ। ਇੱਕ ਪਾਸੇ ਕਾਰਲ ਯੁੰਗ ਇਹਨਾਂ ਨੂੰ ਮਨੋਵਿਗਿਆਨਿਕ ਅਭਿਜਾਤ ਵਰਗ ਕਹਿ ਰਿਹਾ ਹੈ, ਮਤਲਬ ਸਾਈਕੋਲੋਜੀਕਲ ਇਲੀਟ, ਤੇ ਦੂਜੇ ਪਾਸੇ ਲਿਖਤ ਕਹਿੰਦੀ ਹੈ ਕਿ ਇਹ ਲੋਕ ਅਕਸਰ ਖੁਦ ਨੂੰ ਹੀ ਘੱਟ ਸਮਝਦੇ ਨੇ, ਕਮਜ਼ੋਰ ਮਹਿਸੂਸ ਕਰਦੇ ਨੇ। ਇਹ ਕਿਵੇਂ ਹੋਇਆ?
ਅੱਛਾ, ਇਹ ਬਹੁਤ ਬਹੁਤ ਅਹਿਮ ਨੁਕਤਾ ਹੈ। ਸ਼ਾਇਦ ਇਹ ਉਹਨਾਂ ਦੀ ਆਪਣੀ ਹੀ ਗਹਿਰੀ ਸੋਚ ਦਾ ਹਿੱਸਾ ਹੈ। ਉਹ ਸਮਾਜ ਦੇ ਬਣਾਏ ਮਾਪਦੰਡਾਂ ਤੇ ਪੂਰੇ ਨਹੀਂ ਉਤਰਦੇ ਸ਼ਾਇਦ।
ਹਾਂ, ਤਾਂ ਵੱਖਰਾ ਮਹਿਸੂਸ ਕਰਦੇ ਹੋਣਗੇ।
ਹਾਂਜੀ, ਪਰ ਅਸਲ 'ਚ ਜਿਵੇਂ ਸਰੋਤ ਕਹਿੰਦੇ ਨੇ, ਹੋ ਸਕਦਾ ਹੈ ਉਹ ਮਨੁੱਖੀ ਚੇਤਨਾ ਦੇ ਅਗਲੇ ਪੜਾਅ ਦਾ ਇਸ਼ਾਰਾ ਹੋਣ। ਗੁਰਬਾਣੀ 'ਚ ਵੀ ਆਂਦਾ ਨਾ, ਨਾਨਕ ਨਦਰੀ ਪਾਈਐ ਕੂੜਿਆਰ ਕੂੜੇ, ਜਾਂ ਫਿਰ ਨਾਨਕ ਨਦਰੀ ਪਾਈਐ ਕੂੜਾ ਨ ਰਲਈ। ਮਤਲਬ ਉਹ ਖਾਸ ਸਮਝ, ਉਹ ਰੱਬੀ ਨਜ਼ਰ ਕਿਸੇ ਵਿਰਲੇ ਨੂੰ ਹੀ ਮਿਲਦੀ ਹੈ।
ਸਹੀ ਗੱਲ ਹੈ। ਤਾਂ ਫਿਰ ਆਓ ਇਹਨਾਂ ਦੀਆਂ ਖਾਸੀਅਤਾਂ ਨੂੰ ਥੋੜਾ ਖੋਲ ਕੇ ਵੇਖੀਏ। ਕੀ ਨੇ ਉਹ ਗੁਣ? ਪਹਿਲੀ ਗੱਲ ਆਉਂਦੀ ਹੈ ਭਾਵਨਾਤਮਕ ਡੂੰਘਾਈ ਦੀ, ਇਮੋਸ਼ਨਲ ਡੈਪਥ। ਇਹ ਸਿਰਫ ਜ਼ਿਆਦਾ ਸੈਂਸਿਟਿਵ ਹੋਣਾ ਹੈ ਜਾਂ ਕੁਝ ਹੋਰ?
ਨਹੀਂ, ਇਹ ਸਿਰਫ ਸੰਵੇਦਨਸ਼ੀਲਤਾ ਤੋਂ ਕਿਤੇ ਵੱਧ ਹੈ। ਇਹ ਮਤਲਬ ਭਾਵਨਾਵਾਂ ਨੂੰ ਇੱਕ ਸਿੰਫਨੀ ਵਾਂਗ ਮਹਿਸੂਸ ਕਰਨਾ, ਬਹੁਤ ਸਾਰੀਆਂ ਪਰਤਾਂ, ਬਾਰੀਕੀਆਂ।
ਅੱਛਾ।
ਹਾਂ, ਜਿੱਥੇ ਆਮ ਬੰਦਾ ਸਿੱਧੀ ਜੀ ਖੁਸ਼ੀ ਜਾਂ ਗਮੀ ਮਹਿਸੂਸ ਕਰੇਗਾ, ਇਹ ਲੋਕ ਉਸੇ ਭਾਵਨਾ ਅੰਦਰ ਕਈ ਰੰਗ, ਕਈ ਸੁਰ ਮਹਿਸੂਸ ਕਰ ਲੈਂਦੇ ਨੇ। ਉਹਨਾਂ ਦਾ ਅਨੁਭਵ ਬਹੁਤ, ਕੀ ਕਹਿੰਦੇ ਨੇ, ਰਿਚ ਹੁੰਦਾ ਹੈ।
ਤੇ ਇਸ ਡੂੰਘਾਈ ਦਾ ਗੁਰਬਾਣੀ ਨਾਲ ਕੀ ਜੋੜ ਹੈ? ਜ਼ਿਕਰ ਆਇਆ ਸੀ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰੇ ਨ ਜਾਈ। ਇਹ ਕਿਵੇਂ ਜੁੜਦਾ ਹੈ?
ਦੇਖੋ ਜੀ, ਇਹ ਜਿਹੜੀ ਅੰਦਰੂਨੀ ਡੂੰਘਾਈ ਹੈ ਨਾ, ਇਹ ਸਿਰਫ ਆਪਣੀਆਂ ਭਾਵਨਾਵਾਂ ਤੱਕ ਨਹੀਂ ਰਹਿੰਦੀ। ਇਹ ਫਿਰ ਬੰਦੇ ਨੂੰ ਆਪਣੇ ਆਲੇ ਦੁਆਲੇ ਨਾਲ, ਦੂਜੇ ਜੀਵਾਂ ਨਾਲ ਤੇ ਅਖੀਰ 'ਚ ਪੂਰੀ ਕਾਇਨਾਤ ਨਾਲ ਜੋੜਦੀ ਹੈ। ਉਸ ਦਾਤੇ ਨੂੰ ਨਾ ਵਿਸਾਰਨਾ ਸਿਰਫ ਯਾਦ ਕਰਨਾ ਨਹੀਂ, ਇਹ ਹਰ ਵੇਲੇ ਇੱਕ ਜੁੜਾਅ ਮਹਿਸੂਸ ਕਰਨਾ ਹੈ, ਇੱਕ ਭਾਵਨਾਤਮਕ ਸਾਂਝ। ਇਹ ਉਸੇ ਗਹਿਰਾਈ ਦੀ ਗੱਲ ਹੈ।
ਸਮਝ ਗਈ। ਤੇ ਇਸੇ ਗਹਿਰਾਈ ਨਾਲ ਸ਼ਾਇਦ ਅਗਲੀ ਗੱਲ ਵੀ ਜੁੜੀ ਹੈ, ਪਵਿੱਤਰ ਉਤਸੁਕਤਾ।
ਸੇਕ੍ਰੇਡ ਕਿਊਰੀਓਸਿਟੀ। ਇਹ ਆਮ ਕਿਊਰੀਓਸਿਟੀ ਤੋਂ ਕਿਵੇਂ ਵੱਖਰੀ ਹੈ?
ਆਮ ਉਤਸੁਕਤਾ ਤਾਂ ਹੁੰਦੀ ਹੈ, ਕੀ ਹੋ ਰਿਹਾ ਹੈ, ਕੀ ਨਵਾਂ ਹੈ। ਪਰ ਇਹ ਪਵਿੱਤਰ ਉਤਸੁਕਤਾ ਪੁੱਛਦੀ ਹੈ, ਕਿਉਂ? ਚੀਜ਼ਾਂ ਦੀ ਤਹਿ ਤੱਕ ਜਾਣ ਦੀ ਲੋਚ, ਸਿਰਫ ਉੱਪਰੋਂ ਉੱਪਰੋਂ ਨਹੀਂ ਦੇਖਣਾ, ਅਸਲ ਕਾਰਨ ਲੱਭਣਾ, ਸੱਚ ਨੂੰ ਸਮਝਣ ਦੀ ਤਾਂਘ।
ਤੇ ਇਹੀ ਗੱਲ ਉਹਨਾਂ ਨੂੰ, ਕੀ ਕਹਿੰਦੇ ਨੇ, ਸਮਾਜ ਦੀਆਂ ਬਣੀਆਂ ਬਣਾਈਆਂ ਗੱਲਾਂ ਤੋਂ ਪਾਰ ਦੇਖਣ 'ਚ ਮਦਦ ਕਰਦੀ ਹੈ। ਮਤਲਬ ਉਹ ਹਰ ਗੱਲ ਮੰਨ ਨਹੀਂ ਲੈਂਦੇ।
ਬਿਲਕੁਲ, ਉਹ ਸਵਾਲ ਕਰਦੇ ਨੇ, ਸਥਾਪਿਤ ਵਿਚਾਰ ਹੋਣ, ਪਰੰਪਰਾਵਾਂ ਹੋਣ, ਉਹਨਾਂ ਨੂੰ ਪਰਖਦੇ ਨੇ, ਸੱਚ ਦੀ ਭਾਲ ਕਰਦੇ ਨੇ, ਭਾਵੇਂ ਉਹ ਆਮ ਰਾਏ ਤੋਂ ਵੱਖਰਾ ਕਿਉਂ ਨਾ ਹੋਵੇ। ਇਹ ਇੱਕ ਤਰ੍ਹਾਂ ਦੀ ਇਮਾਨਦਾਰੀ ਹੈ, ਆਪਣੇ ਆਪ ਨਾਲ ਵੀ ਤੇ ਦੁਨੀਆ ਨਾਲ ਵੀ।
ਤੇ ਫਿਰ ਆਉਂਦੀ ਹੈ ਤੀਜੀ ਗੱਲ, ਅਰਥ ਦੀ ਲਾਲਸਾ, ਲੌਂਗਿੰਗ ਫॉर ਮੀਨਿੰਗ। ਵੈਸੇ ਤਾਂ ਹਰ ਕੋਈ ਜ਼ਿੰਦਗੀ 'ਚ ਮਕਸਦ ਲੱਭਦਾ, ਪਰ ਇਹਨਾਂ ਲਈ ਇਹ ਕਿੰਨੀ ਕੁ ਜ਼ਰੂਰੀ ਹੈ?
ਉਹਨਾਂ ਲਈ ਇਹ ਸਿਰਫ ਇੱਕ ਇੱਛਾ ਨਹੀਂ, ਇਹ ਬੁਨਿਆਦੀ ਲੋੜ ਹੈ। ਜਿਵੇਂ ਸਾਹ ਲੈਣਾ ਜ਼ਰੂਰੀ ਹੁੰਦਾ ਹੈ ਨਾ, ਉਵੇਂ। ਉਹਨਾਂ ਨੂੰ ਤਾਕਤ ਬਾਹਰਲੀਆਂ ਚੀਜ਼ਾਂ ਤੋਂ ਘੱਟ ਮਿਲਦੀ ਹੈ, ਪੈਸਾ, ਨਾਮ, ਅਹੁਦਾ। ਹਾਂ, ਉਹਨਾਂ ਲਈ ਅੰਦਰੂਨੀ ਮਕਸਦ, ਜ਼ਿੰਦਗੀ ਦਾ ਕੋਈ ਡੂੰਘਾ ਅਰਥ ਹੋਣਾ ਬਹੁਤ ਜ਼ਰੂਰੀ ਹੈ। ਉਹਨਾਂ ਦੇ ਕੰਮ ਦਾ, ਰਿਸ਼ਤਿਆਂ ਦਾ, ਸਭ ਦਾ।
ਤੇ ਜੇ ਇਹ ਨਾ ਮਿਲੇ, ਜਾਂ ਜਿਵੇਂ ਲਿਖਿਆ ਹੈ, ਜੇ ਉਹਨਾਂ ਨੂੰ ਆਪਣੇ ਸੁਭਾਅ ਦੇ ਉਲਟ ਜਿਉਣਾ ਪਵੇ, ਤਾਂ ਫਿਰ ਬੇਚੈਨੀ ਹੁੰਦੀ ਹੈ?
ਹਾਂ, ਬਹੁਤ ਜ਼ਿਆਦਾ। ਉਹਨਾਂ ਲਈ ਨਾ ਇੱਕ ਬੇਮਕਸਦ ਜ਼ਿੰਦਗੀ ਜਾਂ ਐਂ ਕਹਿ ਲਓ ਨਕਲੀ ਜਿਹੀ ਜ਼ਿੰਦਗੀ ਬਹੁਤ ਤਕਲੀਫ ਦਿੰਦੀ ਹੈ। ਇਹ ਉਹਨਾਂ ਦੀ ਰੂਹ ਦੇ ਖਿਲਾਫ ਜਾਣ ਵਰਗਾ ਹੈ। ਜੇ ਲੱਗੇ ਕਿ ਸਿਰਫ ਦੁਨੀਆਦਾਰੀ ਨਿਭਾ ਰਹੇ ਨੇ, ਅੰਦਰੋਂ ਖਾਲੀ ਨੇ, ਤਾਂ ਫਿਰ ਬਹੁਤ ਬੇਚੈਨੀ ਹੁੰਦੀ ਹੈ ਤੇ ਇਹੀ ਉਹਨਾਂ ਨੂੰ ਵਾਪਸ ਅਰਥ ਲੱਭਣ ਲਈ ਮਜਬੂਰ ਕਰਦੀ ਹੈ।
ਤਾਂ ਇਹ ਤਿੰਨ ਗੱਲਾਂ, ਡੂੰਘੀਆਂ ਭਾਵਨਾਵਾਂ, ਸੱਚੀ ਉਤਸੁਕਤਾ ਤੇ ਅਰਥ ਦੀ ਭਾਲ, ਇਹ ਮਿਲ ਕੇ ਇੱਕ ਬਹੁਤ ਹੀ ਮਤਲਬ ਅਮੀਰ ਅੰਦਰੂਨੀ ਦੁਨੀਆ ਬਣਾਉਂਦੀਆਂ ਨੇ। ਹੁਣ ਵੇਖੀਏ ਇਹ ਬਾਹਰ ਕਿਵੇਂ ਦਿਖਦਾ ਹੈ। ਇੱਕ ਗੁਣ ਹੈ ਅਤੀ ਅਵਬੋਧਨਾਤਮਕ ਜਾਗਰੂਕਤਾ, ਹਾਈਪਰ ਪਰਸੈਪਟਿਵ ਅਵੇਅਰਨੈਸ। ਇਹ ਸੁਣਨ 'ਚ ਹੀ ਬੜਾ ਤੇਜ਼ ਲੱਗਦਾ।
ਹੈ ਵੀ। ਇਹਦਾ ਮਤਲਬ ਇਹ ਬਣਦਾ ਕਿ ਇਹ ਲੋਕ ਆਪਣੇ ਆਲੇ-ਦੁਆਲੇ ਦੇ ਮਾਹੌਲ ਲਈ, ਦੂਜਿਆਂ ਦੀਆਂ ਭਾਵਨਾਵਾਂ ਲਈ, ਹਾਲਾਤ ਦੀਆਂ ਬਾਰੀਕੀਆਂ ਲਈ ਬਹੁਤ ਜ਼ਿਆਦਾ ਮਤਲਬ ਸੈਂਸਿਟਿਵ ਹੁੰਦੇ ਨੇ। ਉਹ ਅਕਸਰ ਉਹ ਗੱਲਾਂ ਸਮਝ ਜਾਂਦੇ ਨੇ ਜੋ ਕਹੀਆਂ ਨਹੀਂ ਗਈਆਂ ਹੁੰਦੀਆਂ। ਬਾਡੀ ਲੈਂਗੁਏਜ ਬਹੁਤ ਚੰਗੀ ਤਰ੍ਹਾਂ ਪੜ੍ਹ ਲੈਂਦੇ ਨੇ। ਕਈ ਵਾਰ ਮਾਹੌਲ ਦੀ ਐਨਰਜੀ ਜਾਂ ਵਾਈਬ ਨੂੰ ਵੀ ਮਹਿਸੂਸ ਕਰ ਲੈਂਦੇ ਨੇ, ਜਿਸ ਵੱਲ ਸ਼ਾਇਦ ਬਾਕੀ ਲੋਕ ਧਿਆਨ ਨਾ ਦੇਣ।
ਇਹ ਇੱਕ ਤਰ੍ਹਾਂ ਨਾਲ ਸਿਕਸ ਸੈਂਸ ਵਰਗਾ ਹੋ ਗਿਆ। ਤੇ ਲਿਖਤ ਇਸ ਨੂੰ ਗੁਰਬਾਣੀ ਦੇ ਸੂਖਮ ਦਰਸ਼ਨ ਜਾਂ ਅੰਤਰੀ ਜੋਤ ਨਾਲ ਜੋੜਦੀ ਹੈ। ਇਹਨੂੰ ਥੋੜਾ ਸਮਝਾਓਗੇ?
ਹਾਂ, ਦੇਖੋ, ਸੂਖਮ ਦਰਸ਼ਨ ਹੁੰਦਾ ਹੈ ਉਹਨਾਂ ਚੀਜ਼ਾਂ ਨੂੰ ਸਮਝਣਾ ਜਾਂ ਦੇਖਣਾ ਜੋ ਸਿੱਧੀਆਂ ਅੱਖਾਂ ਨਾਲ ਨਹੀਂ ਦਿਸਦੀਆਂ, ਜੋ ਭੌਤਿਕ ਨਹੀਂ ਹਨ। ਤੇ ਅੰਤਰੀ ਜੋਤ ਉਹ ਅੰਦਰਲਾ ਗਿਆਨ ਹੈ, ਉਹ ਸੂਝ ਜਿਹੜੀ ਬਾਹਰਲੀਆਂ ਇੰਦਰੀਆਂ ਤੇ ਨਿਰਭਰ ਨਹੀਂ।
ਸੋ ਇਹ ਜਿਹੜੀ ਹਾਈਪਰ ਪਰਸੈਪਟਿਵ ਅਵੇਅਰਨੈਸ ਹੈ, ਇਹ ਉਸੇ ਅੰਦਰਲੀ ਸੂਝ ਦਾ ਇੱਕ ਪ੍ਰਗਟਾਵਾ ਹੋ ਸਕਦੀ ਹੈ। ਇਹ ਬੰਦੇ ਨੂੰ ਹਕੀਕਤ ਦੀਆਂ ਡੂੰਘੀਆਂ ਪਰਤਾਂ ਦਿਖਾਉਂਦੀ ਹੈ। ਪਰ ਪਰ ਇਹ ਯਾਦ ਰੱਖਣਾ ਵੀ ਜ਼ਰੂਰੀ ਹੈ ਕਿ ਇਹ ਗੁਣ ਜਿੰਨਾ ਫਾਇਦੇਮੰਦ ਹੈ, ਉਨਾ ਕਈ ਵਾਰ ਥਕਾ ਵੀ ਦਿੰਦਾ ਹੈ, ਕਿਉਂਕਿ ਉਹ ਹਰ ਵੇਲੇ ਬਹੁਤ ਜ਼ਿਆਦਾ ਇਨਫੋਰਮੇਸ਼ਨ ਐਬਜ਼ੌਰਬ ਕਰ ਰਹੇ ਹੁੰਦੇ ਨੇ।
ਪਰ ਕੀ? ਅੱਛਾ, ਹਾਂ, ਇਹ ਵੀ ਹੈ। ਇਸ ਜਾਗਰੂਕਤਾ ਨਾਲ ਹੀ ਸ਼ਾਇਦ ਅਗਲੀ ਗੱਲ ਜੁੜੀ ਹੈ, ਸਚੇਤ ਸੁਤੰਤਰਤਾ, ਕੌਨਸ਼ੀਅਸ ਫਰੀਡਮ। ਪਹਿਲਾਂ ਗੱਲ ਹੋਈ ਸੀ ਕਿ ਇਹ ਸਿਰਫ ਬਗਾਵਤ ਨਹੀਂ, ਤਾਂ ਫਿਰ ਇਹ ਕਿਹੋ ਜਿਹੀ ਆਜ਼ਾਦੀ ਹੈ?
ਇਹ ਸਿਰਫ ਬਾਹਰਲੇ ਨਿਯਮ ਤੋੜਨਾ ਨਹੀਂ ਹੈ, ਇਹ ਅੰਦਰ ਦੀ ਆਜ਼ਾਦੀ ਹੈ, ਸਮਾਜ ਦੇ ਦਬਾਅ ਤੋਂ, ਦੂਜਿਆਂ ਦੀਆਂ ਉਮੀਦਾਂ ਤੋਂ, ਇੱਥੋਂ ਤੱਕ ਕਿ ਆਪਣੇ ਹੀ ਪੁਰਾਣੇ ਖਿਆਲਾਂ ਜਾਂ ਡਰਾਂ ਤੋਂ ਆਜ਼ਾਦ ਹੋ ਕੇ ਆਪਣੇ ਅਸਲੀ ਮੈਂ ਮੁਤਾਬਿਕ ਜਿਉਣਾ। ਇਹ ਇੱਕ ਬਹੁਤ ਸੋਚੀ ਸਮਝੀ ਚੋਣ ਹੁੰਦੀ ਹੈ, ਸਿਰਫ ਵਿਦਰੋਹ ਨਹੀਂ।
ਤੇ ਗੁਰਬਾਣੀ ਦਾ ਕਥਨ "ਮਨ ਜੀਤੇ ਜਗ ਜੀਤ" ਇੱਥੇ ਕਿਵੇਂ ਫਿੱਟ ਹੁੰਦਾ ਹੈ? ਉਹ ਤਾਂ ਜਿੱਤ ਦੀ ਗੱਲ ਹੈ, ਆਜ਼ਾਦੀ ਦੀ ਨਹੀਂ।
ਦੇਖੋ ਜੀ, ਗੁਰਬਾਣੀ 'ਚ ਮਨ ਨੂੰ ਜਿੱਤਣਾ ਹੀ ਅਸਲ ਆਜ਼ਾਦੀ ਹੈ। ਜਦੋਂ ਬੰਦਾ ਆਪਣੇ ਮਨ ਦੀਆਂ ਕਮਜ਼ੋਰੀਆਂ ਤੇ, ਲਾਲਚ ਤੇ, ਹਉਮੈ ਤੇ, ਡਰ ਤੇ ਕਾਬੂ ਪਾ ਲੈਂਦਾ ਹੈ, ਤਾਂ ਫਿਰ ਉਹ ਬਾਹਰਲੇ ਹਾਲਾਤ ਦਾ ਗੁਲਾਮ ਨਹੀਂ ਰਹਿੰਦਾ। ਉਹ ਸਹੀ ਮਾਇਨਿਆਂ 'ਚ ਜਗਤ ਨੂੰ ਜਿੱਤ ਲੈਂਦਾ ਹੈ, ਮਤਲਬ ਦੁਨਿਆਵੀ ਅਸਰਾਂ ਤੋਂ ਉੱਪਰ ਉੱਠ ਜਾਂਦਾ ਹੈ। ਇਹੀ ਤਾਂ ਹੈ ਅਸਲ ਸਚੇਤ ਸੁਤੰਤਰਤਾ, ਆਪਣੇ ਅੰਦਰ ਦਾ ਮਾਲਕ ਬਣਨਾ।
ਇਹ ਸਾਰੇ ਗੁਣਾਂ ਵਾਲੇ ਬੰਦੇ ਦਾ ਫਿਰ ਦੂਜਿਆਂ ਤੇ ਕੀ ਅਸਰ ਹੁੰਦਾ ਹੋਗਾ? ਆਖਰੀ ਵਿਸ਼ੇਸ਼ਤਾ ਹੈ ਪਰਿਵਰਤਨਸ਼ੀਲ ਮੌਜੂਦਗੀ, ਟਰਾਂਸਫਾਰਮੇਟਿਵ ਪ੍ਰੈਜ਼ੈਂਸ।
ਇਹ ਬਹੁਤ ਖਾਸ ਗੱਲ ਹੈ। ਇਹਦਾ ਮਤਲਬ ਹੈ ਕਿ ਸਿਰਫ ਉਹਨਾਂ ਦਾ ਹੋਣਾ, ਉਹਨਾਂ ਦੀ ਮੌਜੂਦਗੀ ਹੀ ਦੂਜਿਆਂ ਤੇ ਇੱਕ ਚੰਗਾ, ਇੱਕ ਬਦਲਾਅ ਲਿਆਉਣ ਵਾਲਾ ਅਸਰ ਪਾ ਸਕਦੀ ਹੈ।
ਸੱਚੀ?
ਹਾਂਜੀ, ਉਹਨਾਂ ਦੇ ਆਸ-ਪਾਸ ਲੋਕ ਅਕਸਰ ਸ਼ਾਂਤ ਮਹਿਸੂਸ ਕਰਦੇ ਨੇ, ਸੁਰੱਖਿਅਤ ਤੇ ਆਪਣੇ ਆਪ ਨਾਲ ਜੁੜਿਆ ਹੋਇਆ। ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਸਹੀ ਮਾਇਨੇ 'ਚ ਸੁਣਿਆ ਜਾ ਰਿਹਾ, ਸਮਝਿਆ ਜਾ ਰਿਹਾ।
ਤੇ ਲਿਖਿਤ 'ਚ ਇਸ ਨੂੰ ਮਨੋਵਿਗਿਆਨਿਕ ਧਾਰਨ ਸਥਾਨ ਕਿਹਾ ਗਿਆ ਹੈ, ਸਾਈਕੋਲੋਜੀਕਲ ਹੋਲਡਿੰਗ ਸਪੇਸ। ਇਹਨੂੰ ਥੋੜਾ ਹੋਰ ਸਮਝਾਓ।
ਇਹਦਾ ਮਤਲਬ ਹੈ ਕਿ ਉਹ ਆਪਣੀ ਸ਼ਾਂਤ ਤੇ ਬਿਨਾਂ ਕਿਸੇ ਨੂੰ ਜੱਜ ਕੀਤਿਆਂ ਇੱਕ ਐਸਾ ਮਾਹੌਲ ਬਣਾ ਦਿੰਦੇ ਨੇ ਜਿੱਥੇ ਦੂਜਾ ਬੰਦਾ ਬਿਨਾਂ ਡਰ ਦੇ ਆਪਣੇ ਅਸਲੀ ਖਿਆਲ, ਆਪਣੀਆਂ ਭਾਵਨਾਵਾਂ, ਆਪਣੀਆਂ ਕਮਜ਼ੋਰੀਆਂ ਦੱਸ ਸਕਦਾ ਹੈ। ਉਹ ਇੱਕ ਤਰ੍ਹਾਂ ਨਾਲ ਦੂਜਿਆਂ ਦੇ ਭਾਵਨਾਤਮਕ ਭਾਰ ਨੂੰ ਸੰਭਾਲਣ ਦੀ ਤਾਕਤ ਰੱਖਦੇ ਨੇ, ਜਿਸ ਨਾਲ ਦੂਜੇ ਨੂੰ ਰਾਹਤ ਮਿਲਦੀ ਹੈ, ਸਪਸ਼ਟਤਾ ਮਿਲਦੀ ਹੈ। ਉਹਨਾਂ ਦਾ ਹੋਣਾ ਹੀ ਆਪਣੇ ਆਪ 'ਚ ਹੀਲਿੰਗ ਦਾ ਕੰਮ ਕਰ ਸਕਦਾ ਹੈ।
ਵਾਹ! ਅਸੀਂ ਹੁਣ ਤੱਕ ਅੰਦਰੂਨੀ ਗੁਣਾਂ ਦੀ ਗੱਲ ਕੀਤੀ, ਬਾਹਰਲੇ ਅਸਰ ਦੀ ਗੱਲ ਕੀਤੀ। ਇੱਕ ਹੋਰ ਪਹਿਲੂ ਉਹਨਾਂ ਦੇ ਆਪਣੇ ਵਿਕਾਸ ਦਾ ਹੈ, ਲੋਕਾਂ ਅਤੇ ਮਾਹੌਲ ਤੋਂ ਅੱਗੇ ਵਧਣਾ, ਆਊਟਗਰੋਇੰਗ ਪੀਪਲ ਐਂਡ ਐਨਵਾਇਰਮੈਂਟਸ। ਇਹ ਤਾਂ ਔਖਾ ਵੀ ਹੁੰਦਾ ਹੋਊਗਾ।
ਹਾਂ, ਇਹ ਹੁੰਦਾ ਜ਼ਰੂਰ ਹੈ, ਪਰ ਸੌਖਾ ਨਹੀਂ ਹੁੰਦਾ, ਕਿਉਂਕਿ ਉਹਨਾਂ ਦਾ ਅੰਦਰੂਨੀ ਵਿਕਾਸ ਲਗਾਤਾਰ ਚੱਲਦਾ ਰਹਿੰਦਾ ਹੈ। ਉਹਨਾਂ ਦੇ ਖਿਆਲ ਬਦਲਦੇ ਨੇ, ਸਮਝ ਬਦਲਦੀ ਹੈ, ਜ਼ਿੰਦਗੀ ਦੇ ਮਕਸਦ ਬਦਲਦੇ ਨੇ।
ਇਸ ਪ੍ਰੋਸੈਸ 'ਚ ਉਹ ਕਈ ਵਾਰ ਮਹਿਸੂਸ ਕਰਦੇ ਨੇ ਕਿ ਉਹ ਆਪਣੇ ਪੁਰਾਣੇ ਦੋਸਤਾਂ ਤੋਂ, ਰਿਸ਼ਤਿਆਂ ਤੋਂ ਜਾਂ ਕੰਮ ਵਾਲੀ ਥਾਂ ਤੋਂ ਮਤਲਬ ਮਾਨਸਿਕ ਤੌਰ ਤੇ ਅੱਗੇ ਲੰਘ ਗਏ ਨੇ। ਇਹ ਇੱਕ ਤਰ੍ਹਾਂ ਦੀ ਮਾਨਸਿਕ ਮੌਤ ਤੇ ਪੁਨਰਜਨਮ ਵਾਂਗ ਹੈ। ਪੁਰਾਣਾ ਛੱਡਣਾ ਪੈਂਦਾ ਹੈ ਤਾਂ ਹੀ ਨਵੇਂ ਲਈ ਥਾਂ ਬਣਦੀ ਹੈ।
ਤੇ ਇਹਨੂੰ ਗੁਰਬਾਣੀ ਦੇ ਜਨਮ ਮਰਨ ਕਾ ਫੇਰੂ ਗਵਾਇਆ ਨਾਲ ਕਿਵੇਂ ਜੋੜਿਆ? ਉਹ ਤਾਂ ਆਮ ਤੌਰ ਤੇ ਮੁਕਤੀ ਲਈ ਵਰਤਦੇ ਆ।
ਹਾਂ, ਮੁੱਖ ਅਰਥ ਤਾਂ ਉਹੀ ਹੈ, ਜਨਮ ਮਰਨ ਦੇ ਚੱਕਰ ਤੋਂ ਮੁਕਤੀ। ਪਰ ਇਹਦਾ ਇੱਕ ਹੋਰ ਪੱਧਰ ਤੇ ਵੀ ਅਰਥ ਦੇਖਿਆ ਜਾ ਸਕਦਾ ਹੈ। ਹਰ ਵਾਰ ਜਦੋਂ ਅਸੀਂ ਆਪਣੀ ਅਗਿਆਨਤਾ ਨੂੰ, ਪੁਰਾਣੇ ਵਿਸ਼ਵਾਸਾਂ ਨੂੰ, ਤੰਗ ਸੋਚ ਨੂੰ, ਜੋ ਇੱਕ ਤਰ੍ਹਾਂ ਦੀ ਮਾਨਸਿਕ ਮੌਤ ਹੈ, ਛੱਡ ਕੇ ਨਵੇਂ ਗਿਆਨ, ਨਵੀਂ ਸਮਝ ਯਾਨੀ ਨਵਾਂ ਜਨਮ ਨੂੰ ਅਪਣਾਉਂਦੇ ਹਾਂ, ਤਾਂ ਅਸੀਂ ਇੱਕ ਛੋਟੇ ਪੱਧਰ ਤੇ ਜਨਮ ਮਰਨ ਦੇ ਫੇਰ ਤੋਂ ਮੁਕਤ ਹੋ ਰਹੇ ਹੁੰਦੇ ਹਾਂ। ਤੇ ਇਹ ਜਿਹੜੀਆਂ ਦੁਰਲੱਭ ਸ਼ਖਸੀਅਤਾਂ ਨੇ, ਇਹ ਇਸ ਅੰਦਰੂਨੀ ਬਦਲਾਅ ਦੀ ਪ੍ਰਕਿਰਿਆ ਚੋਂ ਸ਼ਾਇਦ ਜ਼ਿਆਦਾ ਤੇਜ਼ੀ ਨਾਲ, ਜ਼ਿਆਦਾ ਡੂੰਘਾਈ ਨਾਲ ਲੰਘਦੀਆਂ ਨੇ।
ਇਹ ਸਾਰੀਆਂ ਗੱਲਾਂ ਸੁਣ ਕੇ ਤਾਂ ਇੱਕ ਬਹੁਤ ਹੀ ਅਲੱਗ ਜਿਹੀ ਤਸਵੀਰ ਬਣਦੀ ਹੈ। ਹੁਣ ਸਵਾਲ ਇਹ ਹੈ ਕਿ ਸਮਾਜ ਨੂੰ ਇਹਨਾਂ ਦੀ ਲੋੜ ਕੀ ਹੈ? ਜੇ ਇੰਨੇ ਵੱਖਰੇ ਨੇ ਤਾਂ ਫਿਰ ਕੀ ਰੋਲ ਹੈ ਇਹਨਾਂ ਦਾ?
ਬਹੁਤ ਵਧੀਆ ਸਵਾਲ ਹੈ ਤੇ ਸਰੋਤ ਕਈ ਜਵਾਬ ਦਿੰਦਾ ਹੈ। ਪਹਿਲੀ ਗੱਲ, ਉਹ ਮਾਨਵਤਾ ਦੇ ਵਿਕਾਸਕ ਨੇ, ਮਤਲਬ ਹਿਊਮੈਨਿਟੀਜ਼ ਡਿਵੈਲਪਰਸ। ਉਹ ਆਪਣੀ ਵੱਖਰੀ ਸੋਚ ਨਾਲ, ਆਪਣੀ ਡੂੰਘਾਈ ਨਾਲ ਸਮਾਜ ਦੇ ਬਣੇ ਬਣਾਏ ਨਿਯਮਾਂ ਨੂੰ, ਹੱਦਾਂ ਨੂੰ ਚੈਲੰਜ ਕਰਦੇ ਨੇ, ਜਿਸ ਨਾਲ ਸਾਰੀ ਮਨੁੱਖਤਾ ਦੇ ਵਿਕਾਸ ਲਈ ਨਵੇਂ ਰਾਹ ਖੁੱਲ੍ਹਦੇ ਨੇ। ਉਹ ਯਾਦ ਕਰਾਉਂਦੇ ਨੇ ਕਿ ਜੋ ਹੈ ਉਸ ਤੋਂ ਬਿਹਤਰ ਵੀ ਹੋ ਸਕਦਾ ਹੈ।
ਦੂਜਾ, ਉਹਨਾਂ ਨੂੰ ਕਿਹਾ ਗਿਆ ਹੈ ਵਿਕਾਸਵਾਦੀ ਉਤਪ੍ਰੇਰਕ, ਐਵੋਲੂਸ਼ਨਰੀ ਕੈਟਲਿਸਟਸ। ਕੈਟਲਿਸਟ ਤਾਂ ਉਹ ਹੁੰਦਾ ਹੈ ਜੋ ਕਿਸੇ ਰਿਐਕਸ਼ਨ ਨੂੰ ਤੇਜ਼ ਕਰ ਦੇਵੇ। ਇਹ ਇੱਥੇ ਕਿਵੇਂ ਲਾਗੂ ਹੁੰਦਾ ਹੈ?
ਹਾਂ, ਉਹ ਆਪਣੇ ਨਵੇਂ ਵਿਚਾਰਾਂ ਨਾਲ, ਆਪਣੀ ਵੱਖਰੀ ਲਾਈਫ ਸਟਾਈਲ ਨਾਲ ਤੇ ਆਪਣੀ ਉਸੇ ਟਰਾਂਸਫੋਰਮੇਟਿਵ ਪ੍ਰੈਜ਼ੈਂਸ ਨਾਲ ਸਮਾਜ ਵਿੱਚ ਬਦਲਾਅ ਦੀ ਸਪੀਡ ਨੂੰ ਤੇਜ਼ ਕਰਦੇ ਨੇ। ਉਹ ਇੱਕ ਤਰ੍ਹਾਂ ਨਾਲ ਸੁੱਤੀ ਹੋਈ ਸਮੂਹਿਕ ਸੋਚ ਨੂੰ ਹਲੂਣਾ ਦਿੰਦੇ ਨੇ। ਨਵੀਆਂ ਸੰਭਾਵਨਾਵਾਂ ਦਿਖਾਉਂਦੇ ਨੇ ਤੇ ਦੂਜਿਆਂ ਨੂੰ ਵੀ ਬਦਲਣ ਲਈ ਇਨਸਪਾਇਰ ਕਰਦੇ ਨੇ। ਇੱਕ ਚਿੰਗਾਰੀ ਦਾ ਕੰਮ ਕਰਦੇ ਨੇ।
ਤੀਜੀ ਭੂਮਿਕਾ ਬੜੀ ਸੋਹਣੀ ਹੈ, ਸਮੂਹਿਕ ਚੇਤਨਾ ਦੇ ਪ੍ਰਕਾਸ਼ ਸਤੰਭ, light houses for collective consciousness.
ਹਾਂਜੀ, ਜਿਵੇਂ ਹਨੇਰੇ ਸਮੁੰਦਰ 'ਚ ਲਾਈਟ ਹਾਊਸ ਜਹਾਜ਼ਾਂ ਨੂੰ ਰਾਹ ਦਿਖਾਉਂਦਾ ਨਾ, ਉਵੇਂ ਹੀ ਇਹ ਦੁਰਲੱਭ ਲੋਕ ਆਪਣੀ ਸੱਚਾਈ ਨਾਲ, ਆਪਣੀ ਇਮਾਨਦਾਰੀ ਨਾਲ, ਆਪਣੇ ਅੰਦਰਲੇ ਚਾਨਣ ਨਾਲ ਜੀ ਕੇ ਸਾਰੀ ਮਨੁੱਖੀ ਚੇਤਨਾ ਨੂੰ ਸਹੀ ਦਿਸ਼ਾ ਵੱਲ ਵਧਣ ਦਾ ਰਾਹ ਦਿਖਾਉਂਦੇ ਨੇ। ਉਹਨਾਂ ਦੀ ਜ਼ਿੰਦਗੀ ਹੀ ਇੱਕ ਮਿਸਾਲ ਬਣ ਜਾਂਦੀ ਹੈ।
ਤੇ ਚੌਥਾ, ਉਹ ਚੇਤਨ ਅਤੇ ਅਚੇਤਨ ਵਿਚਕਾਰ ਪੁਲ ਦਾ ਕੰਮ ਕਰਦੇ ਨੇ। ਅਨਕੌਂਸ਼ੀਅਸ ਮਾਈਂਡ ਯੁੰਗ 'ਚ ਬਹੁਤ ਜ਼ਰੂਰੀ ਹੈ। ਇਹ ਪੁਲ ਕਿਵੇਂ ਬਣਦੇ ਨੇ?
ਦੇਖੋ, ਆਪਣੀ ਉਸੇ ਡੂੰਘੀ ਸੋਚ ਤੇ ਹਾਈਪਰ ਅਵੇਅਰਨੈਸ ਕਰਕੇ ਇਹ ਲੋਕ ਅਕਸਰ ਆਪਣੇ ਤੇ ਦੂਜਿਆਂ ਦੇ ਅਚੇਤਨ ਮਨ 'ਚ ਛੁਪੀਆਂ ਭਾਵਨਾਵਾਂ, ਡਰ, ਇੱਛਾਵਾਂ ਨੂੰ ਸਮਝਣ ਦੇ ਜ਼ਿਆਦਾ ਕਾਬਿਲ ਹੁੰਦੇ ਨੇ। ਉਹ ਇਹਨਾਂ ਲੁਕੇ ਹੋਏ ਪੱਖਾਂ ਨੂੰ ਚੇਤਨ ਪੱਧਰ ਤੇ, ਮਤਲਬ ਸਾਹਮਣੇ ਲਿਆਉਣ 'ਚ ਮਦਦ ਕਰਦੇ ਨੇ, ਜਿਸ ਨਾਲ ਵਿਅਕਤੀ ਦਾ ਤੇ ਸਮਾਜ ਦਾ ਦੋਵਾਂ ਦਾ ਸੰਤੁਲਨ ਠੀਕ ਹੁੰਦਾ ਹੈ। ਉਹ ਮਨ ਦੀਆਂ ਗਹਿਰਾਈਆਂ ਨੂੰ ਰੌਸ਼ਨ ਕਰਦੇ ਨੇ ਇੱਕ ਤਰ੍ਹਾਂ ਨਾਲ।
ਤੇ ਪੰਜਵੀਂ ਭੂਮਿਕਾ ਸਭ ਤੋਂ ਜ਼ਿਆਦਾ ਫਿਊਚਰ ਓਰੀਐਂਟਡ ਲੱਗਦੀ ਹੈ, ਆਗਾਮੀ ਮਨੁੱਖਤਾ ਦੇ ਸੰਕੇਤਕ।
ਕੀ ਮਤਲਬ ਕਿ ਇਹ ਲੋਕ ਫਿਊਚਰ ਦੇ ਹਿਊਮਨ ਬੀਇੰਗਸ ਦਾ ਮਾਡਲ ਨੇ?
ਇਹ ਬਹੁਤ ਹੀ, ਕੀ ਕਹਿੰਦੇ ਨੇ, ਐਕਸਾਈਟਿੰਗ ਆਈਡੀਆ ਹੈ। ਸਰੋਤ ਇਸ਼ਾਰਾ ਕਰਦਾ ਹੈ ਕਿ ਜਿਹੜੇ ਗੁਣ ਅੱਜ ਸਾਨੂੰ ਘੱਟ ਮਿਲਦੇ ਨੇ ਜਾਂ ਅਨੋਖੇ ਲੱਗਦੇ ਨੇ, ਜਿਵੇਂ ਗਹਿਰੀ ਭਾਵਨਾ, ਸੂਖਮ ਜਾਗਰੂਕਤਾ, ਅਰਥ ਦੀ ਡੂੰਘੀ ਖੋਜ, ਆਪਸੀ ਜੁੜਤ ਦੀ ਭਾਵਨਾ, ਹੋ ਸਕਦਾ ਹੈ ਇਹ ਮਨੁੱਖੀ ਵਿਕਾਸ ਦੇ ਅਗਲੇ ਪੜਾਅ ਤੇ ਜ਼ਿਆਦਾ ਆਮ ਹੋ ਜਾਣ, ਜ਼ਿਆਦਾ ਜ਼ਰੂਰੀ ਹੋ ਜਾਣ। ਇਹ ਦੁਰਲੱਭ ਰੂਹਾਂ ਸਾਨੂੰ ਇੱਕ ਝਲਕ ਦਿਖਾ ਰਹੀਆਂ ਨੇ ਕਿ ਮਨੁੱਖਤਾ ਅੱਗੇ ਕਿਵੇਂ ਵਿਕਾਸ ਕਰ ਸਕਦੀ ਹੈ।
ਇਹ ਸਭ ਸਮਝ ਕੇ ਯੁੰਗ ਦੀ ਉਹ ਵਿਅਕਤੀਕਰਨ ਦੀ ਪ੍ਰਕਿਰਿਆ, ਇੰਡੀਵਿਜੂਏਸ਼ਨ, ਉਸ ਨੂੰ ਵੇਖਣਾ ਬਣਦਾ ਹੈ। ਯੁੰਗ ਦੇ ਹਿਸਾਬ ਨਾਲ ਇਹ ਦੁਰਲੱਭ ਲੋਕ ਇਸ ਸਫ਼ਰ 'ਚੋਂ ਕਿਵੇਂ ਲੰਘਦੇ ਨੇ? ਕੋਈ ਸਿੱਧਾ ਰਾਹ ਹੈ?
ਨਹੀਂ, ਸਿੱਧਾ ਰਾਹ ਤਾਂ ਬਿਲਕੁਲ ਨਹੀਂ ਹੈ। ਯੁੰਗ ਨੇ ਇਸ ਦੇ ਤਿੰਨ ਮੁੱਖ ਪੜਾਅ ਦੱਸੇ ਨੇ ਤੇ ਇਹਨਾਂ 'ਚ ਉਤਰਾਅ ਚੜ੍ਹਾਅ ਬਹੁਤ ਹੁੰਦੇ ਨੇ। ਪਹਿਲਾ ਹੈ ਅਚੇਤਨ ਬਾਹਰੀ ਵਿਅਕਤੀ।
ਅਨਕੌਂਸ਼ੀਅਸ ਆਊਟਸਾਈਡਰ। ਇਸ ਸਟੇਜ ਤੇ ਬੰਦੇ ਨੂੰ ਆਪਣਾ ਵੱਖਰਾਪਣ, ਆਪਣੀ ਸੈਂਸਿਟਿਵਿਟੀ ਮਹਿਸੂਸ ਤਾਂ ਹੁੰਦੀ ਹੈ, ਪਰ ਸਮਝ ਨਹੀਂ ਆਉਂਦੀ। ਉਹ ਇਹਨੂੰ ਇੱਕ ਕਮੀ ਸਮਝਦਾ, ਇੱਕ ਬੋਝ, ਤੇ ਕੋਸ਼ਿਸ਼ ਕਰਦਾ ਸਮਾਜ ਫਿੱਟ ਹੋਣ ਦੀ, ਪਰ ਹੋ ਨਹੀਂ ਪਾਉਂਦਾ ਤੇ ਅੰਦਰੋਂ ਕੱਲਾ ਮਹਿਸੂਸ ਕਰਦਾ।
ਫਿਰ ਆਉਂਦਾ ਦੂਜਾ ਪੜਾਅ, ਜਾਗਰਤ ਵਿਅਕਤੀ, ਅਵੇਕਨਡ ਇੰਡੀਵਿਜੂਅਲ। ਇੱਥੇ ਕੀ ਬਦਲਦਾ ਹੈ?
ਇੱਥੇ ਅਵੇਅਰਨੈਸ ਆਉਣੀ ਸ਼ੁਰੂ ਹੁੰਦੀ ਹੈ। ਬੰਦਾ ਆਪਣੇ ਅੰਦਰਲੇ ਸੰਸਾਰ ਨੂੰ, ਆਪਣੀਆਂ ਭਾਵਨਾਵਾਂ, ਖਿਆਲਾਂ ਤੇ ਖਾਸ ਕਰਕੇ ਆਪਣੇ ਪਰਛਾਵੇਂ ਨੂੰ, ਸ਼ੈਡੋ ਸੈਲਫ ਨੂੰ ਸਮਝਣਾ ਸ਼ੁਰੂ ਕਰਦਾ।
ਪਰਛਾਵਾਂ, ਹਾਂ। ਯੁੰਗ ਦੇ ਹਿਸਾਬ ਨਾਲ ਮਨ ਦੇ ਉਹ ਹਿੱਸੇ ਜਿਨ੍ਹਾਂ ਨੂੰ ਅਸੀਂ ਮੰਨਦੇ ਨਹੀਂ, ਦਬਾਉਂਦੇ ਹਾਂ। ਇਸ ਪੜਾਅ ਤੇ ਬੰਦਾ ਇਹਨਾਂ ਹਨੇਰੇ ਪੱਖਾਂ ਦਾ ਸਾਹਮਣਾ ਕਰਨਾ ਸਿੱਖਦਾ ਹੈ, ਉਹਨਾਂ ਨੂੰ ਕਬੂਲ ਕਰਦਾ ਹੈ ਤੇ ਆਪਣੀ ਪਰਸਨੈਲਿਟੀ 'ਚ ਇੰਟੀਗ੍ਰੇਟ ਕਰਨ ਦੀ ਕੋਸ਼ਿਸ਼ ਕਰਦਾ ਹੈ। ਹੁਣ ਉਹ ਆਪਣੇ ਵੱਖਰੇਪਣ ਨੂੰ ਕਮਜ਼ੋਰੀ ਨਹੀਂ, ਤਾਕਤ ਵਾਂਗ ਦੇਖਣਾ ਸ਼ੁਰੂ ਕਰ ਸਕਦਾ ਹੈ।
ਤੇ ਆਖਰੀ ਪੜਾਅ ਹੈ ਵਿਅਕਤੀਗਤ ਚੇਤਨਾ, ਇੰਡੀਵਿਜੂਏਟਿਡ ਕੌਨਸ਼ੀਅਸਨੈਸ। ਇਹ ਕੀ ਹੈ?
ਇਹ ਇੰਡੀਵਿਜੂਏਸ਼ਨ ਪ੍ਰੋਸੈਸ ਦਾ ਐਂ ਕਹਿ ਲਓ ਸਿਖਰ ਹੈ। ਹਾਲਾਂਕਿ ਇਹ ਪ੍ਰੋਸੈਸ ਚੱਲਦਾ ਹੀ ਰਹਿੰਦਾ ਹੈ। ਇਸ ਹਾਲਤ ਵਿੱਚ ਬੰਦਾ ਬਾਹਰਲੇ ਦਬਾਵਾਂ ਜਾਂ ਸਮਾਜ ਦੀਆਂ ਉਮੀਦਾਂ ਤੋਂ ਜ਼ਿਆਦਾ ਆਪਣੇ ਅੰਦਰਲੇ ਸੱਚ ਮੁਤਾਬਿਕ, ਆਪਣੇ ਡੂੰਘੇ ਮਕਸਦ ਮੁਤਾਬਿਕ ਜਾਂ ਜਿਸ ਨੂੰ ਯੁੰਗ ਸੈਲਫ ਕਹਿੰਦਾ ਹੈ, ਉਸ ਮੁਤਾਬਿਕ ਜਿਊਣਾ ਸ਼ੁਰੂ ਕਰ ਦਿੰਦਾ ਹੈ। ਉਹ ਆਪਣੀ ਯੂਨੀਕਨੈਸ ਨੂੰ ਪੂਰੀ ਤਰ੍ਹਾਂ ਅਪਣਾ ਲੈਂਦਾ ਹੈ ਤੇ ਇੱਕ ਜ਼ਿਆਦਾ ਪੂਰਾ, ਜ਼ਿਆਦਾ ਇੰਟੀਗ੍ਰੇਟਿਡ ਤੇ ਜ਼ਿਆਦਾ ਆਥੈਂਟਿਕ ਜੀਵਨ ਜਿਉਂਦਾ ਹੈ।
ਇਹ ਸਫ਼ਰ ਸੁਣਨ 'ਚ ਗੁਰਬਾਣੀ ਦੀ ਸਹਿਜ ਅਵਸਥਾ ਦੇ ਬਹੁਤ ਨੇੜੇ ਲੱਗ ਰਿਹਾ ਹੈ। ਕੀ ਇਹ ਤੁਲਨਾ ਠੀਕ ਹੈ?
ਤੇ ਕੁਦਰਤੀ। ਇਹ ਗਿਆਨ ਦੀ, ਆਨੰਦ ਦੀ ਤੇ ਅਡੋਲਤਾ ਦੀ ਅਵਸਥਾ ਹੈ। ਜਿਵੇਂ ਯੁੰਗ ਦਾ ਟੀਚਾ ਇੱਕ ਇੰਟੀਗ੍ਰੇਟਿਡ ਸੈਲਫ ਤੱਕ ਪਹੁੰਚਣਾ ਹੈ, ਉਵੇਂ ਹੀ ਸਹਿਜ ਅਵਸਥਾ ਵੀ ਅੰਦਰੂਨੀ ਏਕਤਾ ਤੇ ਰੱਬ ਨਾਲ ਇੱਕ ਹੋਣ ਦੀ ਹਾਲਤ ਹੈ। ਦੋਵੇਂ ਇੱਕੋ ਜਿਹੀ ਅੰਦਰੂਨੀ ਸੰਪੂਰਨਤਾ ਵੱਲ ਇਸ਼ਾਰਾ ਕਰਦੇ ਨੇ।
ਤੇ ਫਿਰ ਉਹ ਤੁਕ, ਸਹਿਜ ਸਮਾਧੀ ਅਨਹਦ ਬਾਜੇ, ਇਹ ਇਸ ਅਵਸਥਾ ਬਾਰੇ ਕੀ ਦੱਸਦੀ ਹੈ?
ਇਹ ਤੁਕ ਉਸ ਅਵਸਥਾ ਦੇ ਐਕਸਪੀਰੀਅੰਸ ਨੂੰ ਦੱਸਦੀ ਹੈ। ਸਹਿਜ ਸਮਾਧੀ ਮਤਲਬ ਬਿਨਾਂ ਜ਼ੋਰ ਲਾਇਆਂ ਕੁਦਰਤੀ ਹੀ ਮਨ ਟਿਕ ਜਾਂਦਾ ਹੈ, ਸਮਾਧੀ ਲੱਗ ਜਾਂਦੀ ਹੈ। ਤੇ ਉਸ ਹਾਲਤ ਵਿੱਚ ਅਨਾਹਦ ਬਾਜੇ, ਮਤਲਬ ਅੰਦਰ ਇੱਕ ਅਨਾਹਤ ਸ਼ਬਦ, ਇੱਕ ਬ੍ਰਹਮੰਡੀ ਸੰਗੀਤ ਸੁਣਾਈ ਦਿੰਦਾ ਹੈ। ਇਹ ਆਤਮਾ ਦਾ ਪਰਮਾਤਮਾ ਨਾਲ ਇੱਕ ਹੋਣ ਦਾ ਪ੍ਰਤੀਕ ਹੈ। ਇਹ ਅਖੀਰਲੀ ਏਕਤਾ ਤੇ ਸ਼ਾਂਤੀ ਦਾ ਅਨੁਭਵ ਹੈ, ਜੋ ਯੁੰਗ ਦੀ ਇੰਡੀਵਿਜੂਏਟਿਡ ਕੌਨਸ਼ੀਅਸਨੈਸ ਦੇ ਐਕਸਪੀਰੀਅੰਸ ਨਾਲ ਕਾਫੀ ਮਿਲਦਾ ਹੈ।
ਇਹ ਸ਼ਬਦ ਵੱਖਰੇ ਵਰਤ ਰਹੇ ਨੇ, ਪਰ ਇੱਕੋ ਜਿਹੀਆਂ ਗੱਲਾਂ ਵੱਲ, ਇੱਕੋ ਜਿਹੇ ਐਕਸਪੀਰੀਐਂਸਸ ਵੱਲ ਇਸ਼ਾਰਾ ਕਰ ਰਹੇ ਨੇ। ਅੱਜ ਦਾ ਵਿਗਿਆਨ ਵੀ ਕੁਝ ਕਹਿੰਦਾ ਇਸ ਬਾਰੇ?
ਹਾਂ, ਕੁਝ ਬੜੀਆਂ ਦਿਲਚਸਪ ਗੱਲਾਂ ਸਾਹਮਣੇ ਆ ਰਹੀਆਂ ਨੇ। ਜਿਵੇਂ ਸਰੋਤ 'ਚ ਲਿਖਿਆ ਹੈ, ਨਿਊਰੋਸਾਇੰਸ ਦੀ ਖੋਜ ਦੱਸਦੀ ਹੈ ਕਿ ਕੁਝ ਲੋਕਾਂ ਦਾ ਜਿਹੜਾ ਨਰਵਸ ਸਿਸਟਮ ਹੁੰਦਾ ਨਾ, ਉਹ ਜਮਾਂ ਦਲੋਂ ਹੀ ਜ਼ਿਆਦਾ ਸੈਂਸਿਟਿਵ ਹੁੰਦਾ ਹੈ ਤੇ ਉਹ ਇਨਫੋਰਮੇਸ਼ਨ ਨੂੰ ਜ਼ਿਆਦਾ ਡੂੰਘਾਈ ਨਾਲ ਪ੍ਰੋਸੈਸ ਕਰਦਾ। ਹਾਂ, ਇਹ ਉਹਨਾਂ ਦੀ ਉਸੇ ਭਾਵਨਾਤਮਕ ਤੇਜ਼ੀ ਤੇ ਆਲੇ-ਦੁਆਲੇ ਲਈ ਵਧੀ ਹੋਈ ਜਾਗਰੂਕਤਾ ਦੀ ਇੱਕ ਸਾਇੰਟਿਫਿਕ ਐਕਸਪਲੇਨੇਸ਼ਨ ਹੋ ਸਕਦੀ ਹੈ।
ਤੇ ਡਾਕਟਰ ਐਲਨ ਐਰੋਨ ਦੀ ਖੋਜ ਦਾ ਵੀ ਜ਼ਿਕਰ ਸੀ ਹਾਈਲੀ ਸੈਂਸਿਟਿਵ ਪੀਪਲ ਬਾਰੇ।
ਬਿਲਕੁਲ। ਡਾਕਟਰ ਐਰਨ ਦੀ ਰਿਸਰਚ, ਜੋ ਯੁੰਗ ਤੋਂ ਵੀ ਪ੍ਰਭਾਵਿਤ ਸੀ, ਉਹ ਦੱਸਦੀ ਹੈ ਕਿ ਲਗਭਗ 15 ਤੋਂ 20% ਲੋਕਾਂ ਵਿੱਚ ਇਹ ਗੁਣ ਹੁੰਦਾ ਹੈ। ਇਹ ਲੋਕ ਡੂੰਘਾ ਸੋਚਦੇ ਨੇ, ਭਾਵਨਾਤਮਕ ਤੌਰ ਤੇ ਜ਼ਿਆਦਾ ਰਿਐਕਟਿਵ ਹੁੰਦੇ ਨੇ ਤੇ ਮਾਹੌਲ ਦੀਆਂ ਬਰੀਕੀਆਂ ਨੂੰ ਜ਼ਿਆਦਾ ਨੋਟਿਸ ਕਰਦੇ ਨੇ। ਤੇ ਇਹ ਗੁਣ ਯੁੰਗ ਵਾਲੀਆਂ ਦੁਰਲੱਭ ਰੂਹਾਂ ਦੀਆਂ ਨਿਸ਼ਾਨੀਆਂ ਨਾਲ ਕਾਫੀ ਮਿਲਦੇ ਨੇ। ਇਸ ਤੋਂ ਪਤਾ ਲੱਗਦਾ ਹੈ ਕਿ ਇਹ ਸਿਰਫ ਕਵਿਤਾ ਵਾਲੀਆਂ ਗੱਲਾਂ ਨਹੀਂ, ਇਹ ਮਨੁੱਖੀ ਸੁਭਾਅ ਦਾ ਇੱਕ ਅਸਲੀ ਪਹਿਲੂ ਹੈ।
ਇੱਕ ਹੋਰ ਥੋੜਾ ਔਖਾ ਜਿਹਾ ਕਨਸੈਪਟ ਸੀ ਵਿਭੇਦੀਕਰਨ, ਡਿਫਰੈਂਸ਼ੀਏਟਿਡ ਕੌਨਸ਼ੀਅਸਨੈਸ, ਜਿਸ ਨੂੰ ਗੁਰਬਾਣੀ ਦੇ ਅਲਖ ਅਪਾਰ ਨਾਲ ਜੋੜਿਆ ਗਿਆ। ਇਹ ਜੋੜ ਕਿਵੇਂ ਬਣਦਾ?
ਦੇਖੋ, ਵਿਭੇਦੀਕਰਨ ਸਾਈਕੋਲੋਜੀ 'ਚ ਉਸ ਕਾਬਲੀਅਤ ਨੂੰ ਕਹਿੰਦੇ ਨੇ ਜਿੱਥੇ ਇੱਕ ਬੰਦਾ ਆਪਣੀ ਵੱਖਰੀ ਪਹਿਚਾਣ, ਆਪਣੇ ਵੱਖਰੇ ਖਿਆਲ ਤੇ ਭਾਵਨਾਵਾਂ ਕਾਇਮ ਰੱਖ ਸਕਦਾ ਹੈ, ਭਾਵੇਂ ਉਸ ਤੇ ਗਰੁੱਪ ਦਾ ਜਾਂ ਪਰਿਵਾਰ ਦਾ ਕਿੰਨਾ ਵੀ ਦਬਾਅ ਹੋਵੇ।
ਅੱਛਾ, ਮਤਲਬ ਭੀੜ ਤੋਂ ਵੱਖਰਾ ਸੋਚ ਸਕਣਾ।
ਹਾਂ, ਬਿਲਕੁਲ। ਤੇ ਦੂਜੇ ਪਾਸੇ ਗੁਰਬਾਣੀ ਰੱਬ ਨੂੰ ਅਲਖ ਕਹਿੰਦੀ ਹੈ, ਜੋ ਸਮਝ ਤੋਂ ਪਰੇ ਹੈ, ਲਖਿਆ ਨਹੀਂ ਜਾ ਸਕਦਾ, ਤੇ ਅਪਾਰ ਬੇਅੰਤ, ਜਿਸ ਦੀ ਕੋਈ ਹੱਦ ਨਹੀਂ। ਸਰੋਤ ਇਹ ਕਹਿ ਰਿਹਾ ਹੈ ਕਿ ਜਿਵੇਂ-ਜਿਵੇਂ ਬੰਦੇ ਦੀ ਕੌਨਸ਼ੀਅਸਨੈਸ ਡਿਫਰੈਂਸ਼ੀਏਟ ਹੁੰਦੀ ਹੈ, ਜਿਵੇਂ-ਜਿਵੇਂ ਉਹ ਆਪਣੀ ਛੋਟੀ ਸਮਾਜ ਦੀ ਬਣਾਈ ਪਛਾਣ ਤੋਂ ਉੱਪਰ ਉੱਠਦਾ ਹੈ, ਉਹ ਉਸ ਬੇਅੰਤ ਅਲਖ ਹਕੀਕਤ ਦੇ ਨੇੜੇ ਹੁੰਦਾ ਜਾਂਦਾ ਹੈ। ਉਹ ਸਮੂਹਿਕ ਸੋਚ ਦੀਆਂ ਹੱਦਾਂ ਤੋਂ ਆਜ਼ਾਦ ਹੋ ਕੇ ਇੱਕ ਜ਼ਿਆਦਾ ਵੱਡੀ, ਜ਼ਿਆਦਾ ਵਿਲੱਖਣ ਚੇਤਨਾ ਵੱਲ ਵੱਧਦਾ ਹੈ, ਜੋ ਉਸ ਅਲਖ ਅਪਾਰ ਦੀ ਬੇਅੰਤਤਾ ਨੂੰ ਥੋੜ੍ਹਾ ਜਿਹਾ ਦਰਸਾਉਂਦੀ ਹੈ।
ਇਹ ਤਾਂ ਸੱਚੀ ਬਹੁਤ ਡੂੰਘੀ ਗੱਲ ਹੈ। ਤਾਂ ਜੇ ਆਪਾਂ ਇਸ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਮੁੱਖ ਨਿਚੋੜ ਕੀ ਨਿਕਲਦਾ ਹੈ, ਕੀ ਮੇਨ ਪੁਆਇੰਟ ਹੈ ਜੋ ਸਰੋਤ ਦੱਸਣਾ ਚਾਹੁੰਦੇ ਨੇ?
ਮੇਰੇ ਖਿਆਲ 'ਚ ਮੁੱਖ ਗੱਲ ਇਹ ਹੈ ਕਿ ਇਹਨਾਂ ਦੁਰਲੱਭ ਸ਼ਖਸੀਅਤਾਂ ਨੂੰ ਸਿਰਫ ਵੱਖਰਾ ਜਾਂ ਸੈਂਸਿਟਿਵ ਕਹਿ ਕੇ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਉਹਨਾਂ ਦੀ ਭਾਵਨਾਤਮਕ ਗਹਿਰਾਈ, ਸੱਚ ਤੇ ਅਰਥ ਲਈ ਉਹਨਾਂ ਦੀ ਭਾਲ, ਉਹਨਾਂ ਦੀ ਅਨੋਖੀ ਜਾਗਰੂਕਤਾ ਤੇ ਉਹਨਾਂ ਦੀ ਸ਼ਾਂਤ ਪਰ ਬਦਲਾਅ ਲਿਆਉਣ ਵਾਲੀ ਮੌਜੂਦਗੀ, ਇਹ ਸਭ ਕੁਝ ਸਮਾਜ ਦੇ ਤੇ ਆਤਮਾ ਦੇ ਵਿਕਾਸ ਲਈ ਬਹੁਤ ਕੀਮਤੀ ਹੈ। ਉਹ ਮਨੁੱਖਤਾ ਨੂੰ ਉਸ ਦੀ ਆਪਣੀ ਗਹਿਰਾਈ ਤੇ ਉਸ ਦੀਆਂ ਸੰਭਾਵਨਾਵਾਂ ਯਾਦ ਕਰਾਉਂਦੇ ਨੇ।
ਤੇ ਇਹ ਵੀ ਕਿ ਯੁੰਗ ਦਾ ਮਨੋਵਿਗਿਆਨ ਹੋਵੇ ਜਾਂ ਗੁਰਬਾਣੀ ਦੀ ਸਿੱਖਿਆ, ਭਾਵੇਂ ਰਾਹ ਤੇ ਬੋਲੀ ਵੱਖਰੀ ਹੈ, ਪਰ ਉਹ ਮਨੁੱਖ ਦੀ ਤਜਰਬੇ ਦੇ ਇੱਕ ਐਸੇ ਪਹਿਲੂ ਤੇ ਸਹਿਮਤ ਨੇ ਜੋ ਆਮ ਨਹੀਂ ਹੈ।
ਇਹ ਸ਼ਖਸੀਅਤਾਂ ਸ਼ਾਇਦ ਸਾਨੂੰ ਦਿਖਾ ਰਹੀਆਂ ਨੇ ਕਿ ਮਨੁੱਖੀ ਚੇਤਨਾ ਕਿੱਥੋਂ ਤੱਕ ਜਾ ਸਕਦੀ ਹੈ।
ਸਹੀ ਕਿਹਾ। ਉਹ ਇੱਕ ਜਿਉਂਦੀ ਜਾਗਦੀ ਮਿਸਾਲ ਨੇ ਕਿ ਇਨਸਾਨ ਹੋਣ ਦਾ ਮਤਲਬ ਸਿਰਫ ਬਾਇਓਲੋਜੀਕਲ ਜਾਂ ਸੋਸ਼ਲ ਹੋਣਾ ਹੀ ਨਹੀਂ, ਸਗੋਂ ਇੱਕ ਐਸਾ ਜੀਵ ਹੋਣਾ ਵੀ ਹੈ ਜਿਸ ਵਿੱਚ ਬੇਅੰਤ ਆਤਮਿਕ ਤੇ ਮਨੋਵਿਗਿਆਨਿਕ ਗਹਿਰਾਈ ਤੇ ਵਿਕਾਸ ਦੀ ਤਾਕਤ ਮੌਜੂਦ ਹੈ। ਉਹ ਸਾਨੂੰ ਸਾਰਿਆਂ ਨੂੰ ਜ਼ਿਆਦਾ ਜਾਗਰੂਕ, ਜ਼ਿਆਦਾ ਅਰਥ ਭਰਿਆ ਤੇ ਜ਼ਿਆਦਾ ਸੱਚਾ ਜੀਵਨ ਜਿਉਣ ਲਈ ਪ੍ਰੇਰਿਤ ਕਰਦੇ ਨੇ।
ਤਾਂ ਫਿਰ ਇਸ ਸਾਰੀ ਗੱਲਬਾਤ ਦੇ ਅਖੀਰ 'ਚ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡ ਜਾਂਦੇ ਹਾਂ ਸੋਚਣ ਲਈ।
ਹਾਂਜੀ, ਜ਼ਰੂਰ।
ਜੇਕਰ ਅਸੀਂ ਇਹਨਾਂ ਗੁਣਾਂ ਨੂੰ, ਡੂੰਘੀ ਭਾਵਨਾ, ਸੱਚੀ ਉਤਸੁਕਤਾ, ਅਰਥ ਦੀ ਭਾਲ, ਦੂਜਿਆਂ ਲਈ ਸੂਖਮ ਸਮਝ ਨੂੰ ਆਪਣੇ ਅੰਦਰ ਜਾਂ ਆਪਣੇ ਆਲੇ-ਦੁਆਲੇ ਦੇ ਲੋਕਾਂ ਵਿੱਚ ਪਛਾਣਨਾ ਸ਼ੁਰੂ ਕਰੀਏ ਤੇ ਉਹਨਾਂ ਦੀ ਕਦਰ ਕਰੀਏ, ਤਾਂ ਇਸ ਦਾ ਸਾਡੇ ਰਿਸ਼ਤਿਆਂ ਤੇ, ਸਾਡੇ ਕੰਮਾਂ ਤੇ ਤੇ ਸਾਡੇ ਸਮਾਜ ਦੀ ਸਿਹਤ ਤੇ ਕੀ ਅਸਰ ਪਵੇਗਾ?
ਬਹੁਤ ਵਧੀਆ ਸਵਾਲ ਹੈ।
ਕੀ ਇਹਨਾਂ ਦੁਰਲੱਭ ਗੁਣਾਂ ਨੂੰ ਥੋੜਾ ਹੋਰ ਆਮ ਬਣਾਉਣ ਦੀ ਕੋਸ਼ਿਸ਼ ਸਾਨੂੰ ਸਾਰਿਆਂ ਨੂੰ ਇੱਕ ਬਿਹਤਰ ਭਵਿੱਖ ਵੱਲ ਨਹੀਂ ਲੈ ਕੇ ਜਾ ਸਕਦੀ? ਇਸੇ ਸੋਚ ਨਾਲ ਅੱਜ ਇਜਾਜ਼ਤ ਲੈਂਦੇ ਹਾਂ।
ਬਿਲਕੁਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।